ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੱਬਤ ਪਹੁੰਚ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੋਂ ਦੀਆਂ ਸਾਰੀਆਂ ਭੂਤਾਂ ਪ੍ਰੇਤਾਂ ਨੂੰ ਕਿਵੇਂ ਆਪਣੇ ਅਧੀਨ ਕੀਤਾ ਸੀ ਤੇ ਇੱਕ ਥਾਂ ਆਪਣੀ ਮਾਲਾ ਦੇ ਸਾਰੇ ਮਣਕੇ ਖਿੰਡਾ ਕੇ ਕਿਸ ਤਰ੍ਹਾਂ ਗੁਰੂ ਸਾਹਿਬ ਨੇ 108 ਝੀਲਾਂ ਧਰਤੀ ਤੇ ਪ੍ਰਗਟ ਕੀਤੀਆਂ ਸਨ, ਅਰੰਭਾ ਰਾਖਸ਼ ਨੂੰ ਕਿਵੇਂ ਤੀਸਰੀ ਅੱਖ ਬਖਸ਼ੀ ਸੀ ਅਤੇ ਬਰਫ਼ ਨਾਲ ਜੰਮੀ ਹੋਈ ਇੱਕ ਝੀਲ ਵਿੱਚ ਆਪਣੀ ਡਾਂਗ ਮਾਰ ਕੇ ਪਾਣੀ ਦਾ ਸੋਮਾ ਕਿਵੇਂ ਪ੍ਰਗਟ ਕੀਤਾ ਸੀ ਅਤੇ ਸਿੱਕਮ ਦੇ ਲੋਕਾਂ ਨੂੰ ਚੌਲ ਤੇ ਕੇਲੇ ਦੀ ਖੇਤੀ ਕਰਨ ਗੁਰੂ ਨਾਨਕ ਸਾਹਿਬ ਜੀ ਨੇ ਕਿਵੇਂ ਲਾਇਆ ਅਤੇ ਹੋਰ ਵੀ ਉੱਥੇ ਜੋ ਮਹਾਨ ਕੌਤਕ ਕੀਤੇ, ਉਹਨਾਂ ਨੂੰ ਸੁਣਨ ਵਾਸਤੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ ਤੇ ਜੇ ਨਵੇਂ ਹੋ ਤੇ ਸਾਡਾ YouTube channel Mulak Punjab subscribe ਜ਼ਰੂਰ ਕਰ ਲਿਓ। ਗੁਰੂ ਨਾਨਕ ਪਾਤਸ਼ਾਹ ਜੀ ਦੀ ਉਸਤਤ ਸੁਣ ਕੇ ਤਿੱਬਤ ਦੇ ਰਾਜੇ ਤਰਾਸੁੰਗ ਦਿਓਝੰਗ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕੀਤੀ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਦੇਸ਼ ਵਿੱਚ ਆਉਣ ਲਈ ਸੱਦਾ ਭੇਜਿਆ। ਅਸਲ ਵਿੱਚ ਤਿੱਬਤ ਦਾ ਰਾਜਾ ਹਾਲਾਤਾਂ ਤੋਂ ਬਹੁਤ ਪਰੇਸ਼ਾਨ ਸੀ, ਕਿਉਂਕਿ ਉਸਨੇ ਆਪਣੇ ਰਾਜ ਵਿੱਚ ਸਾਕਿਆ ਮੱਠ ਦੀ ਉਸਾਰੀ ਕਰਨੀ ਸੀ, ਪਰ ਉਸ ਏਰੀਏ 'ਚ ਉਸ ਵੇਲੇ ਭੂਤ ਪ੍ਰੇਤ ਜਿੰਨਾਂ ਦਾ ਇੰਨਾ ਬੋਲਬਾਲਾ ਸੀ ਕਿ ਕੋਈ ਵੀ ਧਰਮ ਕਰਮ ਦੇ ਕੰਮ ਨੂੰ ਇਹ ਭੂਤਾਂ ਪ੍ਰੇਤਾਂ ਸਿਰੇ ਨਹੀਂ ਸੀ ਚੜ੍ਹਨ ਦਿੰਦੀਆਂ, ਰਸਤੇ ਦੇ ਵਿੱਚ ਹੀ ਵਿਘਨ ਪਾ ਕੇ ਰੋਕ ਦਿੰਦੀਆਂ। ਦਿਨ ਦਿਹਾੜੇ ਵਾਪਰਦੀਆਂ ਇਹਨਾਂ ਘਟਨਾ ਤੋਂ ਲੋਕ ਥਰ-ਥਰ ਕੰਬਦੇ ਹੁੰਦੇ ਸੀ। ਤਿੱਬਤੀ ਕੈਲੰਡਰ ਦੇ 9ਵੇਂ ਮਹੀਨੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਪਹੁੰਚੇ ਸੀ। ਰਾਜਾ, ਉਸ ਦੇ ਵਜ਼ੀਰਾਂ ਤੇ ਪਰਜਾ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਹੁਤ ਸਵਾਗਤ ਕੀਤਾ ਗਿਆ। ਲੋਕਾਂ ਦਾ ਭਲਾ ਕਰਨ ਦੇ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਪਲ ਛਿਨ ਦੇ ਵਿੱਚ ਇਹ ਬਦਰੂਹਾਂ ਭੂਤਾਂ ਪ੍ਰੇਤਾਂ ਨੂੰ ਆਪਣੇ ਅਧੀਨ ਕਰ ਲਿਆ ਅਤੇ ਰਾਜੇ ਨੂੰ ਆਖਿਆ ਕਿ ਤੁਸੀਂ ਆਪਣੇ ਮੱਠ ਦੀ ਉਸਾਰੀ ਹੁਣ ਨਿਰਵਿਘਨਤਾ ਸਹਿਤ ਕਰ ਸਕਦੇ ਹੋ। ਤੇ ਬਿਲਕੁਲ ਇਸੇ ਤਰ੍ਹਾਂ ਹੋਇਆ। ਸਾਕਿਆ ਮੱਠ ਦੀ ਉਸਾਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਾਜ਼ਰੀ ਵਿੱਚ ਤਿੱਬਤ ਦੇ ਰਾਜੇ ਨੇ ਕਰਵਾਈ ਤੇ ਅੱਜ ਵੀ ਤਿੱਬਤੀ ਕੈਲੰਡਰ ਦੇ 9ਵੇਂ ਮਹੀਨੇ ਵਿੱਚ ਸਾਕਿਆ ਮੱਠ ਵਿੱਚ ਜਿਹੜਾ ਜੋੜ ਮੇਲਾ ਮਨਾਇਆ ਜਾਂਦਾ ਹੈ, ਉਸ ਵਿੱਚ ਤਿੱਬਤੀ ਨਚਾਰ ਜੰਜੀਰਾਂ ਵਿੱਚ ਜਕੜ ਕੇ, ਮਖੌਟੇ ਪਹਿਨ ਕੇ, ਅੱਖਾਂ 'ਚੋਂ ਅੱਥਰੂ ਬਹਾਉਂਦੇ ਹੋਏ ਨੱਚਦੇ ਨੇ। ਬਿਲਕੁਲ ਉਸ ਤਰ੍ਹਾਂ ਦਾ ਦ੍ਰਿਸ਼ ਪੇਸ਼ ਕਰਦੇ ਨੇ ਜਿਵੇਂ ਉਹਨਾਂ ਬਦਰੂਹਾਂ ਤੇ ਭੂਤਾਂ ਪ੍ਰੇਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਲ ਦੇ ਵਿੱਚ ਜਕੜ ਲਿਆ ਸੀ। ਇੱਥੋਂ ਗੁਰੂ ਨਾਨਕ ਸਾਹਿਬ ਵਾਪਸ ਨਹੀਂ ਮੁੜੇ, ਕਿਉਂਕਿ ਗੁਰੂ ਸਾਹਿਬ ਜੀ ਨੇ ਤੇ ਇਸ ਇਲਾਕੇ ਵਿੱਚ ਹਲੇ ਬਹੁਤ ਸਾਰੇ ਹੋਰ ਲੋਕਾਂ ਨੂੰ ਤਾਰਨਾ ਸੀ, ਬਹੁਤ ਸਾਰੇ ਹੋਰ ਕੌਤਕ ਵਰਤਾਉਣੇ ਸਨ। ਰਾਜੇ ਤੋਂ ਵਿਦਾ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਸ਼ੋਰਟੇਨ ਨਈ ਮਾਲਾ ਪਹੁੰਚੇ। ਗੁਰੂ ਨਾਨਕ ਪਾਤਸ਼ਾਹ ਆਪਣੇ ਇਲਾਹੀ ਰੰਗ ਦੇ ਵਿੱਚ ਆ ਕੇ ਆਪਣੇ ਹੱਥ ਵਾਲੀ ਮਾਲਾ ਦੇ ਮਣਕੇ ਜ਼ਮੀਨ ਤੇ ਵਖੇਰਦੇ ਹੋਏ ਅੱਗੇ ਨੂੰ ਤੁਰੇ ਗਏ ਤੇ ਜਿੱਥੇ-ਜਿੱਥੇ ਮਾਲਾ ਦੇ ਮਣਕੇ ਡਿੱਗਦੇ ਗਏ, ਉੱਥੇ-ਉੱਥੇ ਪਾਣੀ ਦੀਆਂ ਝੀਲਾਂ ਪ੍ਰਗਟ ਹੁੰਦੀਆਂ ਗਈਆਂ। ਤੇ ਇਸ ਧਰਤੀ ਤੇ ਝੀਲਾਂ ਦੀ ਬਣੀ ਹੋਈ ਨਵੀਂ ਮਾਲਾ ਨੂੰ ਦੇਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਸਥਾਨ ਦਾ ਨਾਮ ਨਈ ਮਾਲਾ ਰੱਖ ਦਿੱਤਾ ਤੇ ਅੱਜ ਵੀ ਇਹ ਸਥਾਨ ਸ਼ੋਰਟੇਨ ਨਈ ਮਾਲਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਪ੍ਰਗਟ ਕੀਤੀਆਂ ਹੋਈਆਂ 108 ਝੀਲਾਂ ਦੇ ਦਰਸ਼ਨ ਕਰਨ ਵਾਸਤੇ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਅੱਜ ਵੀ ਇਸ ਸਥਾਨ ਤੇ ਪਹੁੰਚਦੇ ਹਨ। ਇੱਥੋਂ ਅੱਗੇ ਲੰਘ ਕੇ ਗੁਰੂ ਨਾਨਕ ਪਾਤਸ਼ਾਹ ਜੀ ਤੌਂਗ ਪੈਨ ਹੁੰਦੇ ਹੋਏ ਮੁੱਗੂ ਥਾਂਗ ਨਾਂ ਦੀ ਥਾਂ ਤੇ ਪਹੁੰਚੇ। ਇੱਥੋਂ ਦੇ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇਕੱਠੇ ਹੋਏ। ਲੋਕਾਂ ਨੇ ਬੇਨਤੀ ਕੀਤੀ, ਪਾਤਸ਼ਾਹ ਜੀ, ਝੀਲ ਦੇ ਵਿੱਚ ਦੋ ਦੈਂਤ ਰਹਿੰਦੇ ਆ ਜਿਹੜੇ ਜਿਉਂਦੇ ਮਨੁੱਖਾਂ ਨੂੰ ਫੜ ਕੇ ਨਿਗਲ ਜਾਂਦੇ ਆ, ਕਿਰਪਾ ਕਰਕੇ ਇਹਨਾਂ ਦੈਂਤਾਂ ਤੋਂ ਸਾਨੂੰ ਛੁਟਕਾਰਾ ਦਿਵਾਓ। ਸੰਗਤ ਦਾ ਦੁੱਖ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਪਹਾੜੀ ਤੋਂ ਵੱਡਾ ਸਾਰਾ ਪੱਥਰ ਉਸ ਝੀਲ ਵੱਲ ਰੋੜਿਆ ਤੇ ਪਹਾੜੀ ਤੋਂ ਭਾਰੀ ਪੱਥਰ ਝੀਲ ਵੱਲ ਨੂੰ ਆਉਂਦਾ ਦੇਖ ਕੇ ਦੋਨੇ ਦੈਂਤ ਝੀਲ ਵਿੱਚੋਂ ਨਿਕਲ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਹੱਥ ਜੋੜ ਕੇ ਖੜ ਗਏ ਕਿ ਤਰਸ ਕਰੋ, ਸਾਨੂੰ ਬਖਸ਼ ਲਓ। ਤੇ ਉਸ ਰੁੜੇ ਜਾਂਦੇ ਪੱਥਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਰੱਸੀ ਸਿੱਟ ਕੇ ਰੋਕ ਲਿਆ। ਉਹ ਪੱਥਰ ਅੱਜ ਵੀ ਉਸੇ ਤਰ੍ਹਾਂ ਹੀ ਰੁਕਿਆ ਹੋਇਆ ਤੇ ਪੱਥਰ ਦੇ ਉੱਪਰ ਰੱਸੀ ਦਾ ਨਿਸ਼ਾਨ ਵੀ ਬਿਲਕੁਲ ਉਵੇਂ ਹੀ ਪਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਦੋਨਾਂ ਦੈਂਤਾਂ ਦੀ ਜਾਨ ਬਖਸ਼ ਦਿੱਤੀ ਤੇ ਉਹਨਾਂ ਦੈਂਤਾਂ ਨੂੰ ਮਾਨਵ ਖਾਣ ਤੇ ਮਨੁੱਖਾਂ ਨੂੰ ਦੁਖੀ ਕਰਨ ਤੋਂ ਰੋਕਿਆ ਅਤੇ ਉਹਨਾਂ ਨੂੰ ਪ੍ਰੇਰ ਕੇ ਈਸ਼ਵਰ ਭਗਤੀ ਵੱਲ ਲਾ ਦਿੱਤਾ। ਪਰ ਇੱਥੇ ਹੀ ਇੱਕ ਰੰਭਾ ਨਾਂ ਦਾ ਵੱਡਾ ਰਾਖਸ਼ ਵੀ ਰਹਿੰਦਾ ਸੀ। ਜਦੋਂ ਉਸ ਨੂੰ ਪਤਾ ਲੱਗਿਆ ਕਿ ਦੋ ਰਾਖਸ਼ਾਂ ਨੇ ਇਸ ਨਵੇਂ ਪੀਰ ਦੇ ਚਰਨਾਂ ਤੇ ਢਹਿ ਕੇ ਈਨ ਮੰਨ ਲਈ ਹੈ, ਤੇ ਉਹ ਰੰਭਾ ਰਾਖਸ਼ ਪ੍ਰਗਟ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੰਗਾਰਨ ਲੱਗ ਪਿਆ। ਇਤਿਹਾਸਕਾਰ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਰਾਖਸ਼ ਵੱਲ ਵੀ ਇੱਕ ਭਾਰੀ ਪੱਥਰ ਸੁੱਟਿਆ, ਪਰ ਇਹ ਰਾਖਸ਼ ਚੂਹੇ ਦਾ ਰੂਪ ਧਾਰ ਕੇ ਦੂਸਰੇ ਪੱਥਰ ਦੇ ਓਹਲੇ ਹੋ ਗਿਆ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਗਲਾ ਕੌਤਕ ਰਚਾਇਆ। ਪਹਾੜੀ ਦੇ ਦੋ ਵਿਸ਼ਾਲ ਪੱਥਰ ਆਪਣੇ ਹੱਥਾਂ ਤੇ ਚੁੱਕ ਕੇ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਪੱਥਰਾਂ ਨਾਲ ਜਦੋਂ ਖੇਡਣ ਲੱਗ ਪਏ ਤੇ ਜਿਹੜਾ ਰੰਭਾ ਰਾਖਸ਼ ਚੂਹਾ ਬਣਿਆ ਸੀ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਕੌਤਕ ਨੂੰ ਇੱਕ ਪੱਥਰ ਦੇ ਓਹਲਿਓਂ ਆਪਣਾ ਮੂੰਹ ਕੱਢ ਕੇ ਜਦੋਂ ਦੇਖਣ ਲੱਗਿਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਹੱਥ ਵਾਲਾ ਇੱਕ ਪੱਥਰ ਉਸ ਵੱਲ ਚਲਾਇਆ, ਜਿਹੜਾ ਜਾ ਕੇ ਉਸ ਰਾਖਸ਼ ਦੇ ਨੱਕ ਤੇ ਚਿਪਕ ਗਿਆ। ਪਰ ਦਰਦ ਨਾਲ ਚੀਕਦਾ ਹੋਇਆ ਇਹ ਰੰਭਾ ਰਾਖਸ਼ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਡਿੱਗਿਆ ਅਤੇ ਮਾਫੀ ਮੰਗਣ ਲੱਗ ਪਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਨੂੰ ਚੰਗੇ ਕਰਮ ਕਰਨ ਅਤੇ ਨਾਮ ਜਪਣ ਲਈ ਪ੍ਰੇਰਿਆ, ਪਰ ਨੱਕ ਤੇ ਪੱਥਰ ਚਿਪਕਣ ਕਾਰਨ ਉਸ ਦੀ ਨਜ਼ਰ ਬੰਦ ਹੋ ਗਈ ਸੀ ਤੇ ਦੋਨਾਂ ਅੱਖਾਂ ਦੀ ਨਿਗਾਹ ਬੰਦ ਹੋਈ ਕਰਕੇ ਰੰਭੇ ਰਾਖਸ਼ ਨੇ ਜਦੋਂ ਤੀਸਰੀ ਅੱਖ ਦੀ ਬੇਨਤੀ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਨੂੰ ਤੀਸਰਾ ਨੇਤਰ ਬਖਸ਼ ਦਿੱਤਾ। ਸਿੱਕਮ ਦੀ ਵਾਦੀ ਦੀ ਇਹ ਬਹੁਤ ਮਸ਼ਹੂਰ ਗਾਥਾ ਹੈ। ਅੱਜ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਸਾਲ ਬਾਅਦ ਉੱਥੇ ਮੇਲਾ ਲੱਗਦਾ ਹੈ।
ਅੱਗੇ ਮੁੱਗੂ ਥਾਂਗ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਕਿਦਾਂਗ, ਸਿਰਾਂਗ, ਗਵਾਲਾਂਗ ਵਾਦੀਆਂ ਦੇ ਵਿੱਚ ਗਏ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਸ਼ਿਰਾਂਗ ਗਏ ਤਾਂ ਉੱਥੋਂ ਦੇ ਲੋਕ ਰਾਖਸ਼ਾਂ ਵਰਗੇ ਸੀ। ਉਹ ਪਸ਼ੂਆਂ ਦੀਆਂ ਬਲੀਆਂ ਦਿੰਦੇ ਰਹਿੰਦੇ ਤੇ ਪਸ਼ੂਆਂ ਨੂੰ ਵੱਢ-ਵੱਢ ਕੇ ਰਾਖਸ਼ਾਂ ਵਾਂਗ ਖਾਂਦੇ ਰਹਿੰਦੇ। ਲੋਕਾਂ ਦੇ ਇਹ ਹਾਲਾਤ ਦੇਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਇਲਾਕੇ ਦਾ ਨਾਮ ਕਸਾਈ ਵਾਦੀ ਰੱਖ ਦਿੱਤਾ ਤੇ ਅੱਜ ਕੱਲ੍ਹ ਵੀ ਇਹਨਾਂ ਵਾਦੀਆਂ ਦੇ ਨਾਮ ਸੁੰਦਰ ਵਾਦੀ, ਕਸਾਈ ਵਾਦੀ ਹੀ ਮਸ਼ਹੂਰ ਹਨ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੱਖੇ ਹੋਏ ਨੇ। ਇੱਥੋਂ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਚੱਲਦੇ ਹੋਏ ਗੀਆ ਗੋਂਗ ਹੁੰਦੇ ਹੋਏ ਸੋਰਾ ਪਹੁੰਚਦੇ ਆ। ਇੱਥੇ ਚਰਵਾਹੇ ਲੋਕ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਆ ਕੇ ਇਕੱਠੇ ਹੋ ਗਏ। ਚਰਵਾਹਿਆਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ, ਬਾਬਾ ਜੀ, ਇੱਥੇ ਜਦੋਂ ਬਰਫ਼ਾਂ ਪੈਂਦੀਆਂ ਤਾਂ ਸਾਰਾ ਪਾਣੀ ਠੰਡ ਨਾਲ ਜੰਮ ਜਾਂਦਾ, ਪੀਣ ਵਾਸਤੇ ਪਾਣੀ ਦੀ ਇੱਕ ਘੁੱਟ ਵੀ ਨਹੀਂ ਮਿਲਦੀ ਇਸ ਇਲਾਕੇ ਵਿੱਚ, ਕਿਰਪਾ ਕਰੋ ਕੋਈ ਉਪਾਅ ਦੱਸੋ। ਤਿੱਬਤ ਦੀ ਸਾਰੀ ਯਾਤਰਾ ਦੇ ਦੌਰਾਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਇੱਕ ਹੱਥ ਵਿੱਚ ਇੱਕ ਲੰਮੀ ਸਾਰੀ ਡਾਂਗ ਨਾਲ ਰੱਖੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਚਰਵਾਹਿਆਂ ਦੀ ਬੇਨਤੀ ਸੁਣ ਕੇ ਉੱਠ ਖੜੇ ਹੋਏ ਅਤੇ ਬਰਫ਼ ਦੀਆਂ ਜੰਮੀਆਂ ਵੀਆਂ ਪਰਤਾਂ ਵਾਲੀ ਝੀਲ ਦੇ ਵਿੱਚ ਬਾਬੇ ਨਾਨਕ ਨੇ ਆਪਣੀ ਡਾਂਗ ਨੂੰ ਬੜੇ ਜ਼ੋਰ ਨਾਲ ਮਾਰਿਆ। ਉਸੇ ਪਲ ਝੀਲ ਦੇ ਵਿੱਚੋਂ ਪਾਣੀ ਨਿਖੜ ਆਇਆ ਅਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਸ ਦੁੱਧ ਨਾਲੋਂ ਚਿੱਟੀ ਝੀਲ ਦਾ ਪਾਣੀ ਕਦੇ ਵੀ ਨਹੀਂ ਜੰਮਿਆ ਤੇ ਅੱਜ ਤੱਕ ਉਸ ਝੀਲ ਦਾ ਨਾਮ ਤੇ ਨਾਲ ਲੱਗਦੇ ਪਹਾੜ ਦਾ ਨਾਮ ਗੁਰੂ ਡਾਂਗਮਾਰ ਰੱਖਿਆ ਹੋਇਆ ਹੈ ਉੱਥੋਂ ਦੇ ਲੋਕਾਂ ਨੇ। ਤੇ ਫੇਰ ਚਰਵਾਹਿਆਂ ਨੇ ਅਗਲੀ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਇਸ ਪਹਾੜੀ ਖੇਤਰ ਵਿੱਚ ਰਹਿੰਦਿਆਂ ਬਰਫ਼ਾਂ ਦੇ ਨਾਲ ਸਾਡੇ ਸਰੀਰ ਦੀ ਸ਼ਕਤੀ ਖਤਮ ਹੋ ਜਾਂਦੀ ਹੈ, ਸਾਡੇ ਵਿੱਚ ਕੋਈ ਸੱਤਿਆ ਨਹੀਂ ਰਹਿੰਦੀ, ਸਾਡੇ ਤੇ ਕਿਰਪਾ ਕਰੋ, ਤਰਸ ਕਰੋ, ਕੋਈ ਉਪਾਅ ਦੱਸੋ, ਅਸੀਂ ਨੌ ਬਰ ਨੌ ਰਹੀਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸੇ ਡਾਂਗਮਾਰ ਝੀਲ ਵੱਲ ਇਸ਼ਾਰਾ ਕਰਦੇ ਹੋਏ ਆਖਿਆ, ਇਸ ਝੀਲ ਦਾ ਜਲ ਛਕਦੇ ਰਹਿਣਾ, ਤੁਹਾਡੇ ਸਰੀਰ ਵਿੱਚ ਹਰ ਪਲ ਸ਼ਕਤੀ ਭਰੀ ਰਹੇਗੀ। ਤੇ ਸੱਚਮੁੱਚ ਉਸ ਝੀਲ ਦੇ ਜਲ ਨਾਲ ਉਹਨਾਂ ਲੋਕਾਂ ਦੀ ਕਾਇਆ ਕਲਪ ਹੋ ਗਈ। ਜਦੋਂ ਦੂਰ ਦੂਰ ਦੇ ਖੇਤਰਾਂ ਤੱਕ ਉਸ ਝੀਲ ਦੇ ਜਲ ਦੀ ਮਹਿਮਾ ਫੈਲ ਗਈ ਤਾਂ ਅੱਜ ਵੀ ਦੂਰੋਂ ਦੂਰੋਂ ਆ ਕੇ ਲੋਕ ਉਸ ਝੀਲ ਦਾ ਜਲ ਆਪਣੀਆਂ ਬੋਤਲਾਂ ਵਿੱਚ ਭਰ ਕੇ ਆਪਣੇ ਨਾਲ ਲੈ ਜਾਂਦੇ ਹੈ, ਕਿਉਂਕਿ ਉਸ ਜਲ ਦੇ ਵਿੱਚ ਵੀ ਕੋਈ ਅਲੌਕਿਕ ਸ਼ਕਤੀ ਹੈ। ਇਸ ਤੋਂ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਗਏ ਗੰਗੌਂਗ, ਲੁਕਰੈਪ, ਜੋਂਗੜੀ ਹੁੰਦੇ ਹੋਏ ਥਾਂਗੂ ਪਹੁੰਚੇ। ਥਾਂਗੂ ਤੋਂ ਗੁਰੂ ਜੀ ਦਾ ਅਗਲਾ ਪੜਾਅ ਲਾਚਿਨ ਸੀ ਤੇ ਇੱਥੋਂ ਦੇ ਲੋਕਾਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਿਸ਼ਾਨ ਗੁਰੂ ਨਾਨਕ ਪਾਤਸ਼ਾਹ ਦੇ ਬਸਤਰ ਅਤੇ ਗੁਰੂ ਸਾਹਿਬ ਜੀ ਦਾ ਇੱਕ ਕਰਮੰਡਲ ਅੱਜ ਵੀ ਸਾਂਭ ਕੇ ਰੱਖਿਆ ਹੋਇਆ ਹੈ। ਇਸ ਦੇ ਵੀ ਦੁਨੀਆ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਜਾਂਦੀ ਹੈ। ਅੱਗੇ ਲਾਚਨ ਤੋਂ ਜੌੜੇ ਪੁਲ ਰਾਹੀਂ ਹੁੰਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਚੁੰਗਥਾਂਗ ਪਹੁੰਚਦੇ ਹੈ। ਇੱਕ ਉੱਚੇ ਟਿੱਲੇ ਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਡੇਰਾ ਲਾ ਲਿਆ ਅਤੇ ਝੁੱਗੀਆਂ ਚੋਂ ਨਿਕਲ ਕੇ ਲੋਕ ਆਪਣੀਆਂ ਅੱਖਾਂ ਪਾੜ ਕੇ ਗੁਰੂ ਨਾਨਕ ਪਾਤਸ਼ਾਹ ਜੀ ਵੱਲ ਤੱਕਣ ਲੱਗ ਪਏ। ਸਰੀਰ ਦੀ ਬਣਾਵਟ, ਨੈਣ ਨਕਸ਼ ਅਤੇ ਪਹਿਰਾਵਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਸ ਇਲਾਕੇ ਦੇ ਲੋਕਾਂ ਨਾਲੋਂ ਬਿਲਕੁਲ ਭਿੰਨ ਸੀ। ਉਹ ਲੋਕ ਸੋਚਾਂ ਵਿੱਚ ਪੈ ਗਏ ਕਿ ਇਹ ਲੋਕ ਕਿਹੜੀ ਧਰਤੀ ਤੋਂ ਆਏ ਹੋਣਗੇ। ਗੁਰੂ ਨਾਨਕ ਪਾਤਸ਼ਾਹ ਜੀ ਤਾਂ ਹਲੇ ਉਹਨਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਤਿਆਰੀ ਕਰ ਰਹੇ ਸਨ ਤੇ ਪਾਸ ਵਾਲੀ ਪਹਾੜੀ ਤੇ ਬੈਠਾ ਦੈਂਤ ਵਰਗਾ ਮਾਨਵ ਗੁਰੂ ਨਾਨਕ ਜੀ ਦੇ ਇੱਥੇ ਆਉਣ ਨੂੰ ਆਪਣੇ ਇਲਾਕੇ ਦੇ ਵਿੱਚ ਦਖਲ ਸਮਝ ਬੈਠਾ। ਗੁਰੂ ਨਾਨਕ ਸਾਹਿਬ ਜੀ ਦਾ ਆਉਣਾ ਉਸ ਤੋਂ ਜਰਿਆ ਨਾ ਗਿਆ। ਉਸ ਨੇ ਆਪਣੀ ਸ਼ਕਤੀ ਦੇ ਨਾਲ ਇੱਕ ਬੜਾ ਵਿਸ਼ਾਲ ਪੱਥਰ ਗੁਰੂ ਨਾਨਕ ਪਾਤਸ਼ਾਹ ਜੀ ਵੱਲ ਚਲਾ ਦਿੱਤਾ। ਪਰ ਜਦੋਂ ਪੱਥਰ ਨੇੜੇ ਆਇਆ, ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਉਂਗਲੀ ਦੇ ਨਾਲ ਉਸ ਪੱਥਰ ਨੂੰ ਦੂਸਰੇ ਪਾਸੇ ਝਟਕਾ ਦਿੱਤਾ ਤੇ ਨੇੜੇ ਹੀ ਜ਼ਮੀਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਸੋਟੀ ਗੱਡ ਕੇ ਆਖਿਆ ਕਿ ਅਸੀਂ ਤਾਂ ਹੁਣ ਇੱਥੇ ਹੀ ਰਵਾਂਗੇ ਅਤੇ ਆਪਣੇ ਸਾਥੀਆਂ ਸਮੇਤ ਗੁਰੂ ਨਾਨਕ ਪਾਤਸ਼ਾਹ ਜੀ ਉਸ ਪੱਥਰ ਦੇ ਉੱਤੇ ਚੜ੍ਹ ਕੇ ਬੈਠ ਗਏ। ਕੁਝ ਚਿਰ ਉੱਥੇ ਬੈਠਣ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਕੋਲੇ ਕੇਲੇ ਦੇ ਪੱਤੇ ਵਿੱਚ ਰੱਖੇ ਹੋਏ ਚੌਲਾਂ ਨੂੰ ਕੱਢਿਆ ਅਤੇ ਆਪ ਜੀ ਛਕਣ ਲੱਗ ਪਏ। ਕੇਲੇ ਦਾ ਪੱਤਾ ਤੇ ਚੌਲ ਉਸ ਇਲਾਕੇ ਦੇ ਲੋਕਾਂ ਨੇ ਪਹਿਲੀ ਵਾਰ ਦੇਖੇ ਸਨ। ਉਹਨਾਂ ਨੂੰ ਤੇ ਇਸ ਦਾ ਨਾਮ ਵੀ ਪਤਾ ਨਹੀਂ ਸੀ। ਉਹਨਾਂ ਲਈ ਇਹ ਨਵੀਂ ਚੀਜ਼ ਸੀ। ਗੁਰੂ ਸਾਹਿਬ ਨੂੰ ਛਕਦਿਆਂ ਦੇਖ ਕੇ ਉਹਨਾਂ ਆਖਿਆ, ਗੁਰੂ ਜੀ ਕਿਰਪਾ ਕਰੋ, ਅਸੀਂ ਭੁੱਖੇ ਮਰ ਰਹੇ ਹਾਂ, ਇਸ ਥਾਂ ਤੇ ਕੁਝ ਨਹੀਂ ਉਗਦਾ, ਕਿਰਪਾ ਕਰਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਅਨਾਜ ਦੀ ਬਖਸ਼ਿਸ਼ ਕਰ ਦਿਓ। ਗੁਰੂ ਸਾਹਿਬ ਜੀ ਨੇ ਉਸੇ ਵੇਲੇ ਆਪਣੇ ਛਕਣ ਵਾਲੇ ਚੌਲਾਂ ਦਾ ਛਿੱਟਾ ਦੂਰ ਦੂਰ ਤੱਕ ਦੇ ਦਿੱਤਾ ਤੇ ਕੇਲੇ ਦੇ ਪੱਤੇ ਨੇੜੇ ਹੀ ਜ਼ਮੀਨ ਦੇ ਵਿੱਚ ਦੱਬ ਦਿੱਤੇ। ਅਕਾਲ ਪੁਰਖ ਦੀ ਬਖਸ਼ਿਸ਼ ਦੇਖੋ, ਉਸ ਦਿਨ ਤੋਂ ਬਾਅਦ ਇਸ ਇਲਾਕੇ ਵਿੱਚ ਚੌਲਾਂ ਦੀ ਫਸਲ ਤੇ ਕੇਲੇ ਦੀ ਉਪਜ ਹੋਣ ਲੱਗ ਪਈ ਅਤੇ ਜਿਸ ਖੇਤ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਨਾਲ ਚੌਲ ਖਿੰਡਾਏ ਸਨ, ਉਹ ਖੇਤ ਹਰ ਸਮੇਂ ਹਰਿਆ ਭਰਿਆ ਰਹਿੰਦਾ ਅੱਜ ਵੀ। ਅਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਇਸ ਵਾਦੀ ਦਾ ਨਾਮ ਬੜਾ ਚਿਰ ਦੁਨੀਆ ਦੇ ਵਿੱਚ ਚੌਲਾਂ ਦੀ ਵਾਦੀ ਕਰਕੇ ਮਸ਼ਹੂਰ ਰਿਹਾ ਤੇ ਬਾਅਦ ਵਿੱਚ ਇਸੇ ਇਲਾਕੇ ਨੂੰ ਸਿੱਕਿਮ ਕਿਹਾ ਜਾਣ ਲੱਗ ਪਿਆ, ਜਿਹੜਾ ਅੱਜ ਭਾਰਤ ਦੀ ਇੱਕ ਸਟੇਟ ਹੈ। ਗੁਰੂ ਨਾਨਕ ਪਾਤਸ਼ਾਹ ਉਸ ਇਲਾਕੇ ਦੇ ਲੋਕਾਂ ਵਾਸਤੇ ਰੱਬ ਹੋ ਕੇ ਬੌੜੇ ਸਨ। ਅੱਗੇ ਚੁੰਗਥਾਂਗ ਤੋਂ ਲਾਚੁੰਗ ਵਾਦੀ ਨੂੰ ਗੁਰੂ ਪਾਤਸ਼ਾਹ ਜਦੋਂ ਗਏ, ਇੱਥੇ ਬਰਫ਼ ਤੇ ਠੰਡਾ ਪਾਣੀ ਸੀ, ਜਿਸ ਕਰਕੇ ਇੱਥੋਂ ਦੇ ਲੋਕ ਜ਼ਿੰਦਗੀ ਭਰ ਨਹਾਉਂਦੇ ਹੀ ਨਹੀਂ ਸੀ।
ਇਹਨਾਂ ਤੇ ਤਰਸ ਕਰਕੇ ਗੁਰੂ ਸਾਹਿਬ ਜੀ ਨੇ ਇੱਕ ਪੱਥਰ ਪਾਸੇ ਕਰਕੇ ਗਰਮ ਪਾਣੀ ਦਾ ਚਸ਼ਮਾ ਉੱਥੋਂ ਪ੍ਰਗਟ ਕੀਤਾ। ਇਹ ਚਸ਼ਮਾ ਅੱਜ ਵੀ ਨਿਰੰਤਰ ਚੱਲ ਰਿਹਾ ਹੈ। ਦੂਰ ਦੂਰ ਤੋਂ ਦੁਨੀਆ ਇਸ ਦੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਅਪਰ ਅਪਾਰ ਹੈ। ਇਸ ਇਲਾਕੇ ਵਿੱਚ ਗੁਰੂ ਸਾਹਿਬ ਜੀ ਦੇ ਹੋਰ ਵੀ ਬਹੁਤ ਸਾਰੇ ਕੌਤਕ ਨੇ, ਜਿਹੜੇ ਅਗਲੀ ਵੀਡੀਓ ਦੇ ਵਿੱਚ ਰੂਪਮਾਨ ਕਰਨ ਦਾ ਯਤਨ ਕਰਾਂਗੇ। ਚੈਨਲ mulakpunjab ਦੀ ਟੀਮ ਨੂੰ ਇੱਥੇ ਹੀ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।